ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੁੱਲੇਵਾਲਾ ਜੀ, ਮੇਰੇ ਪਿੰਡ ਦੀ ਕੋਈ ਵੀਡੀਓ। ਇੱਕ ਤੁਹਾਨੂੰ ਦੂਜਾ ਸੂਆ ਸੂਣ ਵਾਲੀ ਵੈੜ ਦਿਖਾ ਦਾਂਗੇ, ਕਿੰਨੇ ਕੁ ਦਿਨ ਕੱਟੂਗੀ ਉਹ ਪੁੱਛਾਂਗੇ, ਜਾਂ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਇਹਨੇ ਦਿੱਤਾ ਵਾ ਉਹ ਵੀ ਪੁੱਛਾਂਗੇ, ਸਾਰੀ ਗੱਲਬਾਤ ਕਰਾ ਦਾਂਗੇ ਤੇ ਗੱਲਬਾਤ ਸਾਰੀ ਕਰਾ ਦਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
8284940532।
40532, ਪਿੰਡ ਜੀ?
ਦੁੱਲੇਵਾਲਾ।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਆਪਾਂ ਨੂੰ ਆ ਗਈ ਰਾਮਪੁਰਾ ਫੂਲ, ਨੇੜੇ ਆਪਣੇ ਭਾਈ ਰੂਪਾ ਇੱਧਰ ਵੱਡਾ ਪਿੰਡ ਤੇ ਇੱਧਰ ਬਰਨਾਲੇ ਜ਼ਿਲ੍ਹੇ ਦਾ ਜੰਗੀਆਣਾ ਵੀ ਆਪਣੇ ਕੋਲ ਹੀ ਆ।
ਬਠਿੰਡਾ ਜੀ।
ਬਰਨਾਲੇ ਜ਼ਿਲ੍ਹੇ ਦਾ ਪਹਿਲਾ ਪਿੰਡ ਜੰਗੀਆਣਾ ਤੇ ਆਪਣਾ ਬਠਿੰਡੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਇਧਰਲੇ ਪਾਸੇ ਸਲਾਮਤਪੁਰਾ।
ਜੰਗੀਆਂ। ਲਾਸਟ।
ਤੇ ਆਪਣੀ ਲੋਕਲ ਵੈੜ ਆ ਗਈ। ਪਹਿਲੇ ਸੂਏ ਫਿਰ ਕਿੰਨਾ ਦੁੱਧ ਦਿੱਤਾ ਇਹਨੇ ਬਾਈ?
ਪਹਿਲੇ ਸੂਏ ਦੇ ਕੋਲੇ 20 ਕਿਲੋ ਦੁੱਧ ਖੁੱਲਾ ਸੀ ਵਧੀਆ।
ਜਮਾ ਤੇ ਲੰਮਾ ਸਮਾਂ ਦੇਈ ਗਈ ਆ ਦੁੱਧ।
ਲੰਮਾ ਸਮਾਂ ਵਧੀਆ।
ਤੇ ਸੀਲ ਸੂਲ ਤਾਂ ਫੁੱਲ ਆ ਹਨਾ?
ਠੰਡੀ ਸਾਊ ਤਾਂ ਬਾਹਲੀ ਆ ਜਮਾ, ਕੋਈ ਦਿੱਕਤ ਨਹੀਂ।
ਆਹ ਦੇਖੋ ਜੀ, ਕੁਆਲਿਟੀ ਚੰਗੀ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਪੂਛ ਚੱਕ ਲੈ। ਕਿੰਨੇ ਕੁ ਦਿਨ ਬਾਈ ਬੱਗੇ ਬਾਕੀ ਇਹਦੇ?
ਇਹਦੇ ਹੈਗੇ ਜੀ 7-8 ਦਿਨ ਬਾਕੀ।
7 ਤੋਂ 8 ਦਿਨ। ਖੋਲੋ ਜੀ, ਇਹਦਾ ਤੋਰਾ ਕਰਾ ਕੇ ਚੈੱਕ। ਪਿਓਰ HF ਚ ਆ ਗਈ ਜੀ ਤੇ ਐਤਕੀ ਦੁੱਧ ਨੇ ਪਲੱਸ ਹੀ ਚੱਲਣਾ, ਕਿੰਨਾ ਚੱਲ ਜੇ 20 ਤੋਂ ਉਹ ਆਪਾਂ ਕਹਿੰਦੇ ਨਹੀਂ ਹਨਾ।
20 ਦੀ ਆਪਣੀ ਖੁੱਲੀ ਗਾਰੰਟੀ ਹੈ ਜੀ।
ਹਾਂ, ਤੇ 20 ਤੋਂ ਕਿੰਨੀ ਪਲੱਸ ਚੱਲ ਜੇ। ਦੂਜਾ ਸੂਆ ਜੀ, ਚੰਗੀ ਆ ਵੈੜ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਆ। ਥਣਾ ਥੁਣਾ ਦੀ ਬਾਈ ਬੱਗੇ ਓਕੇ ਆ ਜਮਾ?
ਜਮਾ ਓਕੇ ਜਮਾ।
ਜਮਾ ਓਕੇ ਦੀ ਰਿਪੋਰਟ ਆ ਚਾਰ ਚੁਫੇਰੇ ਦੀ ਜੀ। ਤੇ ਬਲ ਢਿੱਲਾ ਕਾਫੀ। ਕਿੰਨੇ ਦਿਨ ਤਰੀਕ ਦੇ ਵਿੱਚੋਂ ਪਏ ਹਜੇ?
ਇਹਦੇ 8 ਦਿਨ ਬਾਕੀ ਆ ਹਲੇ।
8 ਦਿਨ ਬਾਕੀ, 8 ਦਿਨਾਂ ਨੂੰ ਵੈੜ ਨੂੰ ਤੁਰਿਆ ਨਹੀਂ ਜਾਣਾ ਜੀ। ਆਹ ਦੇਖੋ ਥਣ ਭਾਂਡਾ ਨੇੜੇ ਤੋਂ ਕਰੋ ਚੈੱਕ ਤੇ ਲੇਵਾ ਲੂਆ ਤੁਹਾਨੂੰ ਖਿੱਚ ਕੇ ਦਿਖਾਵਾਂਗੇ। ਚੰਗਾ ਰਬੜ ਵਾਂਗੂ ਲੇਵਾ ਵਧ ਰਿਹਾ ਹੁਣ ਵੀ। ਆਹ ਦੇਖੋ, ਹੱਥ ਤੁਹਾਨੂੰ ਸਾਰਾ ਫੇਰ ਕੇ ਦਿਖਾ ਦਿਆਂਗੇ। ਚੰਗੀ ਫੇਰ ਹੀ ਬਈ ਹੱਥ ਉੱਥੇ ਤੇ ਗਾਰੰਟੀ ਕਰਾ।
ਜਮਾ ਜਮਾ ਖਰਾਊ ਕੋਈ ਲੇਖਾ ਹੀ
ਆਹ ਦੇਖੋ ਲੇਵਾ ਖਿੱਚੀ ਮਾੜਾ ਜਿਹਾ। ਆਹ ਦੇਖੋ ਜੀ, ਆਹ ਸਾਰਾ ਭਰ ਕੇ ਨਾ ਫੇਰ ਇਹਨੇ ਕਰਮਾ ਇਹਨੇ ਸੂਣਾ। ਥੱਲੇ ਬੈਠ ਮਾੜਾ ਜਿਹਾ ਇਹਦੇ। ਆਹ ਦੇਖੋ ਜੀ, ਮੈਂ ਕਿਹਾ ਯਾਰ ਕੋਈ ਗੱਲ ਹੀ ਨਹੀਂ ਹਨਾ।
ਲੈ ਲੈ, ਮੈਂ ਕਿਹਾ ਯਾਰ ਕੋਈ ਇਹੋ ਜਿਹੀ ਗੱਲ ਹੀ ਨਹੀਂ।
ਇਹੋ ਜੀ ਕੋਈ ਗੱਲ ਹੀ ਨਹੀਂ।
ਹਾਂ,
ਚਾਰ ਚੁਫੇਰੇ ਤੁਹਾਨੂੰ ਥਣ ਦਿਖਾ ਦਈਏ, ਫੁੱਲ ਗਾਰੰਟੀ ਵਾਲਾ ਸੌਦਾ ਜੀ। ਆਹ ਦੇਖੋ ਤੇ ਫੇਸ ਦੀ ਕੁਆਲਿਟੀ ਕਰੋ ਚੈੱਕ। ਚੰਗਾ ਦੁੱਧ ਇਹਨੇ ਤੁਹਾਨੂੰ 20 ਬਾਈ ਨੇ ਕਹਿ ਕੇ ਦਿੱਤਾ, ਜਿੰਨਾ ਚੋਇਆ ਜਿੰਨਾ ਚੋਇਆ ਉਹਨੇ ਦੀ ਗਾਰੰਟੀ।
20 ਦੀ ਆਪਾਂ ਗਾਰੰਟੀ ਦਿੰਦੇ ਆ, 20 ਤਾਂ ਦੇਊ ਖੁੱਲਾ। 20 ਅਸੀਂ ਚੋਇਆ।
20 ਚੋਇਆ, 20 ਦੀ ਗਾਰੰਟੀ। ਤੇ ਮੁੱਲ ਬਾਈ ਬੱਗੇ ਕੀ ਆ ਗਿਆ ਇਹਦਾ?
ਮੁੱਲ ਦੇਣ ਲੈਣ 70,000 ਰੁਪਏ ਜੀ। ਹਾਂ, ਮਾਨਤਾਨ ਹੋ ਜਾਊਗਾ, ਮੰਗਾਉਣ ਨੂੰ ਭਾਵੇਂ 80 ਮੰਗਾ ਲਓ ਕਿੰਨੇ।
ਮਾਨਤਾਨ ਹੋ ਜੂ ਵਿੱਚੋਂ? ਓਕੇ ਜੀ, ਜਮਾ ਜਾਇਜ਼ ਰੇਟ ਆ ਬਾਈ ਦਾ, 70,000 ਚ ਤੁਹਾਡਾ ਮਾਨਤਾਨ ਹੋ ਜਾਣਾ। ਜਮਾ ਪ੍ਰੋਪਰ ਦੂਜਾ ਸੂਆ ਤੁਹਾਨੂੰ ਬੈਠ ਦਿਖਾਤੀ ਆ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੀ ਵੀਡੀਓ ਜੀ, ਮੇਰੇ ਪਿੰਡ ਦੀ ਵੀਡੀਓ। ਚੰਗੀ ਕੁਆਲਿਟੀ ਆ, ਫੇਸ ਦੀ ਕੁਆਲਿਟੀ ਤੁਹਾਨੂੰ ਫੇਰ ਇੱਕ ਵਾਰੀ ਚੈੱਕ ਕਰਾ ਦਈਏ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ। ਤੇ ਬਾਕੀ ਦੀ ਗੱਲ ਆਹ ਦੇਖੋ, ਮਿਲਕ ਵੇਨ ਦੇਖੋ ਤੇ ਚਾਰੇ ਥਣ ਚਾਰੇ ਹੀ ਸਪੇਸ ਤੇ ਲੱਗੇ ਹੋਏ ਆ ਹਨਾ। ਓਕੇ ਆ ਜਮਾ, ਕੋਈ ਫਰਸ ਵਾਲਾ ਥਣ ਆ। ਤੇ 70,000 ਚ ਤੁਹਾਡਾ ਮਾਨਤਾਨ ਹੋਣਾ। ਨੰਬਰ ਬਾਈ ਫੇਰ ਬੋਲ ਦੇ।
8284940532।
40532, ਪਿੰਡ ਦੁੱਲੇ ਵਾਲਾ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।